ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਵੀਡੀਓ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਅੱਜ ਆਪਾਂ ਗੱਲ ਕਰਾਂਗੇ ਵੱਟਾਂ ਤੇ ਉੱਪਰ ਪਾਉਣ ਵਾਲੇ ਲਿਫਾਫੇ ਦਾ ਫਾਇਦਾ ਜਾਂ ਨਾ, ਇਹ ਕੀ ਰੇਟ ਪੈਂਦਾ, ਕਿਵੇਂ ਪਾਉਣਾ ਪੈਂਦਾ, ਇਹਦੇ ਕੀ ਕੀ ਫਾਇਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਿਸਾਨ ਭਰਾਵੋ, ਹੁਣ ਆਪਾਂ ਗੱਲ ਕਰਦੇ ਹਾਂ ਵੱਟਾਂ ਤੇ ਪਾਉਣ ਵਾਲਾ ਲਿਫ਼ਾਫ਼ਾ। ਜੇਕਰ ਆਪਾਂ ਇਹਦੀ ਵੈਰਾਈਟੀ ਦੀ ਗੱਲ ਕਰੀਏ, ਇਹ ਤਿੰਨ ਚਾਰ ਵੈਰਾਈਟੀਆਂ ਦੇ ਵਿੱਚ ਆਉਂਦਾ, ਮੋਟਾ, ਪਤਲਾ ਜਾਂ ਇੱਕ ਸਬਜ਼ੀਆਂ ਤੇ ਪਾਉਣ ਵਾਲਾ। ਇਹ ਵੱਟਾਂ ਤੇ ਪਾਉਣ ਵਾਲਾ ਥੋੜ੍ਹਾ ਜਿਹਾ ਪਤਲਾ ਆਉਂਦਾ ਗਾ। ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਜਿਵੇਂ ਸਾਡੀ ਵੱਟ ਦੇ ਉੱਪਰ ਪਾਇਆ ਹੋਇਆ ਗਾ, ਇਹ ਜਮੀ ਪਤਲਾ ਗਾ। ਆਪਾਂ ਇਹਦਾ ਪਤਲਾ ਪਾ ਕੇ ਪੂਰਾ ਵਧੀਆ ਕੰਮ ਸਾਰਿਆ ਭਰਾਵੋ। ਦੇਖੋ ਸਾਰੀ ਵੱਟ ਤੇ ਪਾਇਆ ਹੋਇਆ। ਸਾਡਾ ਵਾਹਣ ਸੀ ਜਿਹੜਾ ਉੱਚਾ ਸੀਗਾ, ਆਹ ਖੇਤ ਨੀਵਾਂ ਸੀਗਾ, ਉਹਦੇ ਕਰਕੇ ਆਏ ਸਾਲ ਵੱਟ ਖੁਰ ਜਾਂਦੀ ਸੀ। ਤਾਂ ਵੱਟ ਨੂੰ ਖੁਰਨ ਤੋਂ ਰੋਕਣ ਦੇ ਲਈ ਅਸੀਂ ਲਿਫਾਫੇ ਦੀ ਵਰਤੋਂ ਕਰੀਏ। ਜੇਕਰ ਆਪਾਂ ਗੱਲ ਕਰਦੇ ਹਾਂ ਵੀ ਇਹ ਕੀ ਰੇਟ ਪਿਆ, ਜੇਕਰ ਆਪਾਂ ਗੱਲ ਕਰੀਏ ਇਹ ਆਪਾਂ ਨੂੰ 4 ਰੁਪਏ ਫੁੱਟ ਪਿਆ ਕਿਸਾਨ ਭਰਾਵੋ। ਇਹ ਕਈ ਸ਼ਹਿਰਾਂ ਦੇ ਵਿੱਚ ਤੁਲਮਾ ਵੀ ਮਿਲ ਜਾਂਦਾ, ਕਈਆਂ ਦੇ ਵਿੱਚ ਇਹ ਫੁੱਟਾਂ ਦੇ ਹਿਸਾਬ ਨਾਲ ਮਿਲਦਾ। ਜਿਵੇਂ ਫੁੱਟਾਂ ਦੇ ਹਿਸਾਬ ਨਾਲ ਮਿਲਿਆ ਤਾਂ ਤੁਹਾਨੂੰ ਦਿਖਾ ਰਹੇ ਹਾਂ। ਜੇ ਆਪਾਂ ਗੱਲ ਕਰੀਏ ਇਹ ਦੂਹਰਾ ਹੁੰਦਾ, ਆਪਾਂ ਇਹਨੂੰ ਕੱਟ ਕੇ ਵਿਚਾਲੋਂ ਕਹਿਰਾ ਕਰ ਲਿਆ ਤੀ। ਜੇਕਰ ਦੂਜੇ ਲੋਟ ਗੱਲ ਕਰੀਏ ਤਾਂ ਆਪਾਂ ਨੂੰ ਇਹ 2 ਰੁਪਏ ਫੁੱਟ ਪੈ ਗਿਆ ਕਿਸਾਨ ਭਰਾਵੋ, ਕਿਉਂਕਿ ਇਹ ਡਬਲ ਹੁੰਦਾ ਸੀ, ਕਹਿਰਾ ਕਰਕੇ ਵਿਚਾਲੋਂ ਕੱਟ ਕੇ ਪਾਇਆ। ਇਹ ਪੂਰੇ ਰੋਲ ਦੇ ਵਿੱਚ ਆਉਂਦਾ ਕਿਸਾਨ ਭਰਾਵੋ। ਆਪਾਂ ਪਾਉਣ ਤੋਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਣੀ ਵੱਟ ਕੱਚੀ ਸੀਗੀ, ਆਪਾਂ ਕੱਚੀ ਦੇ ਉੱਪਰ ਇਹਨੂੰ ਕੇਰਾਂ ਲੰਮਾ ਪਾਤਾ ਸੀ। ਲੰਮਾ ਪਾਉਣ ਤੋਂ ਬਾਅਦ ਸਾਰਾ ਧੁਰ ਦੀ ਧੁਰ, ਫਿਰ ਆਪਾਂ ਇਹਦੇ ਉੱਤੇ ਸੁੱਕੀ ਮਿੱਟੀ ਲਾਤੀ ਸੀ, ਫਿਰ ਆਪਾਂ ਨੇ ਇਹਦੇ ਉੱਤੇ ਗਿੱਲੀ ਮਿੱਟੀ ਲਾਤੀ। ਤਾਂ ਇਹਦੇ ਨਾਲ ਮੀਂਹ ਬਹੁਤ ਜ਼ਿਆਦਾ ਪਿਆ, ਇਹਦਾ ਬਹੁਤ ਵੱਡਾ ਸਾਨੂੰ ਫਾਇਦਾ ਹੋਇਆ, ਇਹਦੇ ਨਾਲ ਵੱਟ ਨਹੀਂ ਖੁਰੀ। ਨੰਬਰ 2 ਤੇ ਇਹਦਾ ਦੂਜਾ ਸਭ ਤੋਂ ਵੱਡਾ ਫਾਇਦਾ, ਇਹ ਤੇ ਘਾਹ ਨਹੀਂ ਹੁੰਦਾ, ਇਹ ਤੇ ਭੋਰਾ ਵੀ ਘਾਹ ਨਹੀਂ ਹੋਣਾ ਕਿਸਾਨ ਭਰਾਵੋ, ਇਹਦਾ ਸਭ ਤੋਂ ਵੱਡਾ ਫਾਇਦਾ ਗਾ। ਇਹਦੇ ਨਾਲ ਜੇ ਗੱਲ ਕਰੀਏ, ਇੰਨਾ ਮੀਂਹ ਆਉਣ ਦੇ ਬਾਵਜੂਦ ਵੀ ਇਹ ਦੇਖੋ ਕਿਤੋਂ ਖੁਰਿਆ ਨਹੀਂ ਵੱਟ, ਕਿਤੋਂ ਇਹਨੇ ਖੁਰਨ ਨਹੀਂ ਦਿੱਤੀ, ਇਹਨੇ ਸਾਡਾ ਬਹੁਤ ਵੱਡਾ ਫਾਇਦਾ ਕੀਤਾ। ਤਾਂ ਹੁਣ ਗੱਲ ਕਰਦੇ ਹਾਂ ਕਿਸਾਨ ਭਰਾਵੋ ਇਹਦੀ ਲੰਬਾਈ ਦੀ। ਲੰਬਾਈ ਆਪਾਂ ਇਹਦੀ ਜਿੰਨੀ ਮਰਜ਼ੀ ਲੈ ਸਕਦੇ ਹਾਂ। ਇਹ ਫੁੱਟਾਂ ਦੇ ਹਿਸਾਬ ਨਾਲ ਅਸੀਂ ਲੈਤਾ ਸੀਗਾ, ਕਿਉਂਕਿ ਸਾਨੂੰ 2.5-3 ਕਿੱਲਿਆਂ ਦੀ ਵਾਹੀ ਚਾਹੀਦਾ ਸੀ, ਕੋਈ ਜ਼ਿਆਦਾ ਨਹੀਂ ਚਾਹੀਦਾ ਸੀ। ਤਾਂ ਜਿਵੇਂ ਆਪਾਂ 150 ਫੁੱਟ ਲੈਂਦੇ ਹਾਂ ਤਾਂ 300 ਫੁੱਟ ਏਰੀਏ ਦੇ ਵਿੱਚ ਪੈ ਜਾਂਦਾ, ਆਪਾਂ ਇਹਨੂੰ ਕੱਟ ਕੇ ਪਾ ਦਿੰਦੇ ਹਾਂ ਕਿਸਾਨ ਭਰਾਵੋ। ਇਹ ਡਬਲ ਹੋ ਜਾਂਦਾ ਗਾ, ਕਿਉਂਕਿ ਇਹ ਵਿਚਾਲੋਂ ਆਪਾਂ ਇੰਨਾ ਜ਼ਿਆਦਾ ਦੂਹਰਾ ਪਾਉਣ ਦੀ ਲੋੜ ਨਹੀਂ, ਜਿਵੇਂ ਵੀਡੀਓ ਦੇ ਵਿੱਚ ਦਿਖਾ ਰਿਹਾ, ਇੰਨਾ ਪਤਲਾ ਪਾਤਾ। ਇਹੀ ਬਹੁਤ ਵਧੀਆ ਕੰਮ ਆ ਜਿਹੜਾ ਵੱਟਾਂ ਤੇ ਕਰ ਗਿਆ। ਜਿਹੜਾ ਸਬਜ਼ੀ ਤੇ ਪਾਉਣੇ ਆ ਉਹ ਜ਼ਿਆਦਾ ਮੋਟਾ ਪਾਉਣਾ ਪੈਂਦਾ ਕਿਸਾਨ ਭਰਾਵੋ। ਇਹ ਲਿਫਾਫੇ ਦੀਆਂ ਕੁਆਲਿਟੀਆਂ ਵੀ ਤਿੰਨ ਚਾਰ ਆਉਂਦੀਆਂ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ। ਇਹ ਆਪਾਂ ਨੂੰ ਦੂਹਰਾ, ਜੇ ਤਾਂ ਆਪਾਂ ਕਹਿਰਾ ਜਿਵੇਂ 150 ਫੁੱਟ ਲੈਂਦੇ ਆ ਤਾਂ ਇਹ 4 ਰੁਪਏ ਫੁੱਟ ਪੈਂਦਾ। ਆਪਾਂ ਉਹਨੂੰ ਜਦੋਂ ਪਾੜ ਕੇ ਡਬਲ ਕਰ ਲੈਂਦੇ ਆ ਤਾਂ ਇਹ ਆਪਾਂ ਨੂੰ 2 ਰੁਪਏ ਫੁੱਟ ਦੇ ਵਿੱਚ ਪੈ ਜਾਂਦਾ ਕਿਸਾਨ ਭਰਾਵੋ। ਇਹਦਾ ਬਹੁਤ ਵੱਡਾ ਫਾਇਦਾ ਗਾ, ਨਾ ਇਹ ਘਾਹ ਹੋਣ ਦਿੰਦਾ, ਨਾ ਇਹ ਵੱਟ ਨੂੰ ਖੁਰਨ ਦਿੰਦਾ। ਇਹ ਕਿਤੇ ਵੀ ਤੁਸੀਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਸਟੋਰ ਬਣੇ ਹੋਏ ਨੇ, ਉੱਥੋਂ ਤੁਸੀਂ ਲੈ ਕੇ ਆਸਾਨੀ ਦੇ ਨਾਲ ਕਿਸਾਨ ਭਰਾਵੋ ਪਾ ਸਕਦੇ ਹੋ। ਇਹਦੇ ਉੱਪਰ ਆਪਾਂ ਸੁੱਕੀ ਮਿੱਟੀ ਲਾ ਕੇ, ਪਹਿਲਾਂ ਆਪਾਂ ਸੁੱਕੀ ਮਿੱਟੀ ਦੀ ਵੱਟ ਪਾਈ, ਫਿਰ ਸੁੱਕੀ ਮਿੱਟੀ ਦੀ ਵੱਟ ਪਾਉਣ ਤੋਂ ਬਾਅਦ ਆਪਾਂ ਇਹਦੇ ਉੱਪਰ ਕੀ ਕੀਤਾ ਸੀਗਾ, ਸੁੱਕੀ ਮਿੱਟੀ ਲਾਤੀ ਤੀ। ਸੁੱਕੀ ਮਿੱਟੀ ਲਾਉਣ ਤੋਂ ਬਾਅਦ ਆਪਾਂ ਨੇ ਇਹਦੇ ਉੱਪਰ ਗਿੱਲੀ ਮਿੱਟੀ ਲਾਤੀ। ਦੇਖੋ ਨਾ ਕੋਈ ਘਾਹ ਹੋਇਆ, ਨਾ ਵੱਟ ਖੁਰੀ ਆ, ਜਮਾਂ ਪੂਰੀ ਓਕੇ ਵੱਟ ਖੜੀ ਆ ਕਿਸਾਨ ਭਰਾਵੋ। ਇਹਦੇ ਉੱਪਰ ਗਿੱਲੀ ਮਿੱਟੀ ਦਾ ਥੋੜ੍ਹਾ ਥੋੜ੍ਹਾ ਪੋਚਾ ਜਿਹਾ ਫੇਰਨਾ ਪੈਂਦਾ, ਜਿਹੜਾ ਕਿਸਾਨ ਭਰਾਵਾਂ ਦਾ ਬਹੁਤ ਵੱਡਾ ਫਾਇਦਾ ਹੁੰਦਾ, ਨਾ ਪਾਣੀ ਨਿਕਲਦਾ ਨਾ ਉਹ। ਓਵਰਆਲ ਗੱਲ ਕਰੀਏ, ਇਹਦਾ ਇੱਕ ਨੁਕਸਾਨ ਆ, ਜਦੋਂ ਜਿਵੇਂ ਜ਼ਿਆਦਾ ਮੀਂਹ ਪੈ ਜੇ, ਪਾਣੀ ਟੁੱਟ ਕੇ ਨੀਵੀਂ ਜਗ੍ਹਾ ਤੇ ਵਗ ਜਾਂਦਾ, ਪਰ ਇਹਦੇ ਵਿੱਚ ਨਹੀਂ ਟੁੱਟਦਾ ਕਿਸਾਨ ਭਰਾਵੋ। ਇਹਦਾ ਬਸ ਇੰਨਾ ਕੁ ਜ਼ਿਆਦਾ ਨੁਕਸਾਨ ਆ ਵੀ ਜੇਕਰ ਤੁਹਾਡੀਆਂ ਵੱਟਾਂ ਉੱਚੀਆਂ ਨੇ ਤਾਂ ਤੁਹਾਡੇ ਝੋਨੇ ਨੂੰ ਮੀਂਹ ਦੇ ਸਮੇਂ, ਬਾਰਿਸ਼ਾਂ ਦੇ ਸਮੇਂ ਨੁਕਸਾਨ ਕਰ ਦਿੰਦਾ। ਪਰ ਜੇ ਓਵਰਆਲ ਦੇਖੀਏ ਤਾਂ ਤੁਹਾਡਾ ਬਹੁਤ ਵੱਡਾ ਫਾਇਦਾ ਕਿਸਾਨ ਭਰਾਵੋ ਵੱਟਾਂ ਦੇ ਉੱਪਰ ਲਿਫ਼ਾਫ਼ਾ ਪਾਉਣ ਦਾ। ਤੁਹਾਨੂੰ ਕਿਵੇਂ ਵਧੀਆ ਲੱਗਿਆ ਜਾਂ ਸਾਡੀ ਤਕਨੀਕ ਵਧੀਆ ਲੱਗੀ ਵੱਟਾਂ ਤੇ ਪਾਇਆ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਕਿਤੋਂ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਇਸ ਨੇੜੇ ਸ਼ਹਿਰ ਦੇ ਵਿੱਚੋਂ ਲੈ ਸਕਦੇ ਹੋ ਕਿਸਾਨ ਭਰਾਵੋ। ਧੰਨਵਾਦ ਦੋਸਤੋ।